ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਆਪਣੇ ਪਿੰਡ ਮੁੰਡੀਆਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਅਤੇ ਇਸ ਦੌਰਾਨ ਉਹਨਾਂ ਨੇ ਇਹ ਵੀ ਦੱਸਿਆ ਕਿ ਪਿੰਡ ਦੇ ਵਿੱਚ ਪਾਣੀ ਅਤੇ ਸੀਵਰੇਜ ਦੀ ਸਮੱਸਿਆ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਸੀ, ਜਿਸ ਨੂੰ ਜਲਦ ਹੀ ਦੂਰ ਕੀਤਾ ਜਾਵੇਗਾ। ਅਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਪਿੰਡਾਂ ਦੇ ਵਿੱਚ ਹਰ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਉੱਥੇ ਉਹਨਾਂ ਨੇ ਜਿਹੜਾ ਨਵਾਂ ਸਿਹਤ ਬੀਮਾ ਕਾਰਡ ਹੈ, ਉਸ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ।
ਬਹੁਤ ਹੀ ਸਤਿਕਾਰਯੋਗ ਸਾਡੇ ਪਿੰਡ ਮੁੰਡੀਆਂ ਦੇ ਸਾਡੀਆਂ ਭੈਣਾਂ, ਮਾਤਾਵਾਂ, ਸਾਡੇ ਵੀਰ ਬਜ਼ੁਰਗ, ਸਾਡੇ ਸਰਬਜੀਤ ਸੈਣੀ ਜੀ, ਪਰਮਜੀਤ ਪੰਨੀ ਜੀ, ਸਾਰੇ ਸਤਿਕਾਰਯੋਗ ਸਾਡੇ ਵੀਰ ਆਮ ਆਦਮੀ ਪਾਰਟੀ ਦੇ ਔਰ ਖਾਸ ਕਰਕੇ ਮੁੰਡੀਆਂ ਆਪਣਾ ਪਿੰਡ, ਆਪਣੇ ਪਿੰਡ ਦੀਆਂ ਮਾਤਾਵਾਂ, ਭੈਣਾਂ, ਵੀਰ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਨੂੰ ਇਹ ਨਹੀਂ ਸੀ ਪਤਾ ਕਿ ਐਡਾ ਇਕੱਠ ਕਰ ਲਿਆ, ਟੈਂਟ ਲਾਤਾ। ਮੈਂ ਧੰਨਵਾਦੀ ਹਾਂ ਭਰਾਵਾਂ ਦਾ, ਪਰ ਮੈਂ ਤੇ ਗੁਰੂ ਘਰ ਮੱਥਾ ਟੇਕਣ ਵਾਸਤੇ ਆ ਰਿਹਾ ਸੀ ਕਿ ਉੱਥੇ ਕਮੇਟੀ ਬੈਠੀ ਹੋਊਗੀ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਵਾਅਦਾ ਕਰਕੇ ਗਏ ਸੀ। ਸੋ ਮੈਂ ਉਹ ਜਿਹੜੀ ਭੇਟਾ ਤੁਸੀਂ ਆਖੀ ਸਾਡੇ ਪਰਿਵਾਰ ਦੀ ਸੇਵਾ ਲਈ, ਮੈਂ ਆਪਣੇ ਪਰਿਵਾਰ ਨਾਲ ਸਲਾਹ ਕਰਕੇ ਉਹ ਭੇਟਾ ਪ੍ਰਧਾਨ ਜੀ ਨੂੰ ਦੇ ਦਿੱਤੀ ਆ। ਸੋ ਹੋਰ ਵੀ ਜਿਵੇਂ ਵਾਟਰ ਸਪਲਾਈ ਦੀ ਗੱਲ ਕਰਦੇ, ਸੀਵਰੇਜ ਦੀ ਗੱਲ, ਸਮਰਸੀਬਲ ਦੀ ਗੱਲ ਕਰਦੇ ਆ, ਬਹੁਤ ਜਲਦੀ ਸਮਰਸੀਬਲ ਲਗਾਉਣ ਦੀ ਲੋੜ ਨਹੀਂ ਹੈ। ਸਰਕਾਰ ਵੱਲੋਂ ਕਾਰਪੋਰੇਸ਼ਨਾਂ ਦੇ ਅੰਦਰ ਪਾਣੀ ਆ ਰਿਹਾ ਜਿਹੜਾ ਦੋ ਮੰਜ਼ਿਲਾਂ ਤੱਕ, ਨਾ ਮੋਟਰ ਲਾਉਣ ਦੀ ਲੋੜ ਹੋਏਗੀ, ਦੋ ਤਿੰਨ ਮੰਜ਼ਿਲਾਂ ਤੱਕ ਆਪਣੇ ਆਪ ਪਾਣੀ ਚੱਲੂਗਾ। ਪਾਣੀ ਵੀ ਉਹ ਆਊਗਾ, ਨਾ ਫਿਲਟਰ ਲਵਾਉਣ ਦੀ ਲੋੜ ਪਊਗੀ, ਨਾ ਟੁੱਲੂ ਪੰਪ ਲਗਾਉਣ ਦੀ ਲੋੜ ਹੋਏਗੀ। ਤੀਸਰੀ ਮੰਜ਼ਿਲ ਤੱਕ ਉਹ ਪਾਣੀ ਜਿਹੜਾ ਆਪਣੇ ਆਪ ਸਰਕਾਰ ਵੱਲੋਂ ਉਹ ਪਾਣੀ ਸਾਨੂੰ ਮਿਲ ਰਿਹਾ। ਸੋ ਪ੍ਰੋਜੈਕਟ ਚੱਲ ਰਿਹਾ, 2-3 ਮਹੀਨੇ ਦੇ ਵਿੱਚ ਉਹਦੀ ਵੀ ਸ਼ੁਰੂਆਤ ਹੋ ਜਾਣੀ ਹੈ। ਸੋ ਕਿਸੇ ਜੇ ਲੋੜ ਪਵੀ, ਉਹ ਪਾਣੀ ਨਹੀਂ ਚੜ੍ਹਿਆ ਜਾਂ ਪ੍ਰੋਬਲਮ ਫਿਰ ਵੀ ਆਈ, ਤੇ ਸਮਰਸੀਬਲ ਦਾ ਜਿਹੜਾ ਖਰਚਾ ਆਊਗਾ, ਤੁਹਾਡਾ ਭਰਾ, ਤੁਹਾਡਾ ਪੁੱਤ ਕਰੂ। ਸੋ ਤੁਸੀਂ ਧੰਨਵਾਦੀ ਹੋ ਸਾਰੇ ਹੀ, ਤੁਹਾਡਾ ਧੰਨਵਾਦੀ ਹਾਂ ਮੈਂ ਸਾਰਿਆਂ ਦਾ ਕਿ ਸਾਰੇ ਤੁਸੀਂ ਗੁਰੂ ਘਰ ਦੇ ਲਈ ਇੰਨਾ ਇਕੱਠ ਕਰਦੇ ਹੋ, ਗੁਰੂ ਘਰ ਦੇ ਲਈ ਇੰਨਾ ਪਿਆਰ ਹੈ। ਸੋ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਮੇਰੇ ਪਿੰਡ ਦੀਆਂ ਮਾਤਾਵਾਂ, ਭੈਣਾਂ, ਵੀਰ ਚੜ੍ਹਦੀ ਕਲਾ ਦੇ ਵਿੱਚ ਰਹਿਣ। ਬਹੁਤ ਸਮਾਂ ਬਹੁਤ ਸਾਰੇ ਪਰਿਵਾਰਾਂ ਨੇ ਪਰਿਵਾਰਾਂ ਦੇ ਬੱਚੇ ਜਿਹੜੇ ਚੜ੍ਹਦੀ ਕਲਾ 'ਚ ਰਹਿਣ, ਕੰਮਾਂ ਕਾਰਾਂ ਤੇ ਲੱਗਣ ਤੇ ਸਾਡੇ ਬਜ਼ੁਰਗਾਂ ਦੀ ਸਿਹਤ ਜਿਹੜੀ ਹੈ ਕਾਮਯਾਬ ਹੋਵੇ। ਸੋ ਮੈਂ ਬੇਨਤੀ ਕਰਾਂਗਾ, ਪ੍ਰਮਾਤਮਾ ਵੈਸੇ ਤਾਂ ਕੋਈ ਦੁੱਖ ਦਵੇ ਨਾ, 10 ਲੱਖ ਦਾ ਬੀਮਾ ਕਾਰਡ ਬਣਨਾ ਸ਼ੁਰੂਆਤ ਹੋ ਗਈ ਆ। ਸੋ ਤੁਹਾਨੂੰ ਬੇਨਤੀ ਹੈ, ਸਾਰੇ ਜਣੇ 10 ਲੱਖ ਦਾ ਬੀਮਾ ਕਾਰਡ ਜ਼ਰੂਰ ਬਣਵਾ ਲਓ। ਕਈ ਵਾਰ ਬੰਦਾ ਆਪਣੀ ਸਿਹਤ ਨੂੰ ਦੇਖਦੇ ਹੁੰਦੇ ਕਹਿੰਦਾ ਹੁੰਦਾ, ਮੈਂ ਕਦੀ ਬਿਮਾਰ ਹੀ ਨਹੀਂ ਹੋਇਆ, ਮੈਨੂੰ ਲੋੜ ਹੀ ਨਹੀਂ ਪੈਣੀ। ਰੱਬ ਲੋੜ ਨਾ ਪਾਵੇ ਚੰਗੀ ਗੱਲ ਹੈ, ਪਰ ਆਪਣੀ ਜੇਬ ਦੇ ਵਿੱਚ ਬੰਦੋਬਸਤ ਪੂਰਾ ਹੋਣਾ ਚਾਹੀਦਾ ਕਿ ਮੰਨ ਲਓ ਸਮਾਂ ਇਹੋ ਜਿਹਾ ਚੱਲ ਰਿਹਾ, ਕਿਤੇ ਕੋਈ ਵੀ ਪ੍ਰੋਬਲਮ ਆ ਜਾਂਦੀ ਹੈ ਤੇ ਸਾਡਾ ਜਿਹੜਾ ਇਲਾਜ ਆ ਉਹ ਜੇਬ 'ਚ ਕਾਰਡ ਕੱਢ ਕੇ ਆਪਣੇ ਆਪ ਪ੍ਰਾਈਵੇਟ ਵਧੀਆ ਹਸਪਤਾਲਾਂ ਵਾਲੇ, ਵਧੀਆ ਹਸਪੀਟਲ ਜਿਹੜੇ ਪ੍ਰਾਈਵੇਟ ਆ, ਉਹਨਾਂ 'ਚ ਵੀ ਜੇ ਕੋਈ ਲੈ ਵੀ ਜਾਊਗਾ ਤੇ ਉੱਥੇ ਇਲਾਜ ਫ੍ਰੀ ਹੋ ਜਾਊਗਾ। ਬਹੁਤ ਵਾਰ ਦੇਖਿਆ ਬਜ਼ੁਰਗਾਂ ਦਾ ਇਲਾਜ ਨਹੀਂ ਆਪਾਂ ਕਰਾਉਂਦੇ ਵੀ 80-90 ਸਾਲ ਦਾ ਹੋ ਗਿਆ, ਲੋੜ ਹੀ ਨਹੀਂ। ਤੇ ਜਦੋਂ ਹੱਥ ਦੇ ਵਿੱਚ ਕਾਰਡ ਹੋਊਗਾ ਤੇ ਅਸੀਂ ਜ਼ਰੂਰ ਵਧੀਆ ਤੋਂ ਵਧੀਆ ਹਸਪੀਟਲ ਲੈ ਕੇ ਉਹਨਾਂ ਨੂੰ ਜਾਵਾਂਗੇ। ਲਾਲ ਕੀ ਦੇ ਅੰਦਰ ਵਾਲਿਆ ਜਿਹੜਾ ਮੇਰਾ ਘਰ ਮੇਰੇ ਨਾਮ ਆ, ਉਹ ਵੀ ਹੁਣ ਜਾ ਰਿਹਾ। ਸਿਰਚੰਦ ਕਲੋਨੀ ਦੀ ਪ੍ਰੋਬਲਮ ਆ, ਉਹ ਵੀ ਮੈਂ ਲੱਗਾ ਹੋਇਆ ਪੂਰੀ ਕੋਸ਼ਿਸ਼ ਤੇ ਕਿ ਉਹ ਵੀ ਪਰਿਵਾਰਾਂ ਨੂੰ, ਜਿਹੜੇ ਸਾਡੇ ਪਿੰਡ ਦੇ ਪਰਿਵਾਰ ਹੈ, ਉਹਨਾਂ ਨੂੰ ਵੀ ਮਾਲਕਾਨਾ ਹੱਕ ਮਿਲ ਜਾਵੇ। ਸੋ ਸਰਕਾਰ ਬਹੁਤ ਸਾਰੀਆਂ ਸੁਵਿਧਾਵਾਂ ਜਿਹੜੀਆਂ ਕਰ ਰਹੀ ਹੈ, 4 ਸਾਲ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਮੈਂ ਹੁਣ ਮੋਗੇ ਤੋਂ ਸਿੱਧਾ ਆਇਆ। ਯੁੱਧ ਨਸ਼ਿਆਂ ਵਿਰੁੱਧ ਦਾ ਦੂਸਰਾ ਪੜਾਅ ਸ਼ੁਰੂ ਹੋ ਗਿਆ ਕਿ ਕੋਈ ਵੀ ਜੇ ਕੋਈ ਨਸ਼ਾ ਵੇਚਦਾ ਤੇ ਉਹਦੀ ਇਤਲਾਹ ਦਿਓ, ਨਸ਼ਾ ਵੇਚਣਾ ਬੰਦ ਕਰੀਏ, ਤਾਂ ਜੋ ਜਿਵੇਂ ਪਹਿਲਾਂ ਮਾਵਾਂ ਦੇ ਪੁੱਤ ਮਰਦੇ ਸੀ, ਉਹ ਪੁੱਤ ਨਾ ਮਰਨ। ਜੇ ਕੋਈ ਇਸ ਭੈੜੀ ਬਿਮਾਰੀ ਜਿਹਨੂੰ ਲੱਗ ਚੁੱਕੀ ਹੈ ਨਸ਼ੇ ਦੀ, ਤੇ ਉਹਦਾ ਇਲਾਜ ਜਿਹੜਾ ਉਹ ਸਰਕਾਰ ਕਰਾਊਗੀ। ਸੋ ਸਾਰੀ ਅੱਜ ਮੀਟਿੰਗ ਹੋਈ ਹੈ। ਅਰਵਿੰਦ ਕੇਜਰੀਵਾਲ ਜੀ ਆਏ ਸੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ, ਮਨੀਸ਼ ਸਿਸੋਦੀਆ ਜੀ ਨੇ ਅੱਜ ਮੋਗੇ ਵਿਖੇ 30 ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਦੂਸਰਾ ਪੜਾਅ ਚਾਲੂ ਕਰ ਦਿੱਤਾ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਜੇ ਕੋਈ ਪਿੰਡ 'ਚ ਨਸ਼ਾ ਕਰਦਾ, ਜ਼ਰੂਰ ਦੱਸਿਓ, ਉਹਦਾ ਇਲਾਜ ਕਰਾਵਾਂਗੇ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।